ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਆਪਾਂ ਉੱਠ ਗਏ ਹਾਂ, 5 ਵੱਜਣ ਵਾਲੇ ਨੇ। ਪਹਿਲਾਂ ਤਾਂ ਮੈਂ ਸਦੇਹਾਂ ਉੱਠ ਜਾਂਦਾ ਸੀ, ਹੁਣ ਠੰਡ ਕਰਕੇ ਥੋੜ੍ਹਾ ਜਿਹਾ ਲੇਟ ਉੱਠਦੇ ਹਾਂ, ਕਿਉਂਕਿ ਬਾਹਰ ਵੀ ਨਹੀਂ ਜਾ ਸਕਦੇ, ਧੁੰਦ ਹੁੰਦੀ ਆ। ਅਤੇ ਹੁਣ ਆਪਾਂ ਪਾਣੀ ਪੂਣੀ ਪੀ ਕੇ ਫਰੈਸ਼ ਹੋ ਕੇ ਫਿਰ ਆਪਾਂ ਪਾਠ ਕਰਾਂਗੇ ਚੌਪਈ ਸਾਹਿਬ ਜੀ ਦਾ, ਅਤੇ ਫਿਰ ਜਾਵਾਂਗੇ ਆਪਾਂ ਜੀ ਖੇਤਾਂ ਨੂੰ, ਐਕਸਰਸਾਈਜ਼ ਕਰਾਂਗੇ, ਸੈਰ ਸਪਾਟਾ, ਕਿਉਂਕਿ ਸਿਹਤ ਲਈ ਵੀ ਟਾਈਮ ਕੱਢਣਾ ਜ਼ਰੂਰੀ ਆ। ਸੋ ਆਪਾਂ ਟਾਈਮ ਕੱਢਦੇ ਹਾਂ ਡੇਲੀ, ਇੱਕ ਅੱਧਾ ਦਿਨ ਮਿਸ ਵੀ ਮਾਰ ਜਾਂਦੇ ਵਿੱਚ ਦੀ, ਕਿਉਂਕਿ ਚਲੋ ਕਦੇ ਕਦੇ ਹੋ ਜਾਂਦਾ ਇੱਦਾਂ, ਪਰ ਜਿੰਨਾ ਹੋ ਸਕੇ ਸਿਹਤ ਵਾਸਤੇ ਵੀ ਟਾਈਮ ਕੱਢੋ, ਚੰਗਾ ਖਾਓ ਪੀਓ ਨਾ। ਅਤੇ ਬਾਕੀ ਮਿਲਦੇ ਹਾਂ ਜੀ ਆਪਾਂ ਖੇਤਾਂ 'ਚ ਸਾਨੂੰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ, ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ।
ਆਪਾਂ ਕੀਤਾ ਜੀ ਚੌਪਈ ਸਾਹਿਬ ਜੀ ਦਾ ਪਾਠ। ਉਦੋਂ ਬਾਅਦ 'ਚ ਕੱਪੜੇ ਕੁੱਪੜੇ ਪਾ ਕੇ ਰੈਡੀ ਹੋ ਕੇ ਆਪਾਂ ਸੈਰ ਸਪਾਟੇ ਲਈ ਤਿਆਰ ਸੀ।
ਲਓ ਜੀ, ਆਪਾਂ ਸੈਰ ਤੇ ਜਾਣ ਵਾਸਤੇ ਹੋ ਗਏ ਰੈਡੀ। ਉਸ ਤੋਂ ਪਹਿਲਾਂ ਇੱਕ ਕੰਮ ਕਰਨਾ ਆਪਾਂ ਨੇ, ਆਪਣੀਆਂ ਬਿੱਲੀਆਂ ਨੂੰ ਦੁੱਧ ਪਾ ਕੇ ਆਉਣਾ। ਇਹਨਾਂ ਦੀ ਵੀ ਰੋਜ਼ ਦੀ ਰੂਟੀਨ ਆ, ਤੇ ਇਹਨਾਂ ਨੂੰ ਵੀ ਦੁੱਧ ਪਾਏ ਬਿਨਾਂ ਸਰਦਾ ਨਹੀਂ। ਇਹ ਘਰ ਤੱਕ ਆ ਵੜਦੀਆਂ ਨੇ ਅੰਦਰ ਵੀ ਸਾਨੂੰ ਦੁੱਧ ਨਹੀਂ ਪਾਇਆ ਅੱਜ। ਤੇ ਮੈਂ ਤੁਹਾਨੂੰ ਦਿਖਾਉਣਾ, ਉੱਥੇ ਬੈਠੀਆਂ ਵੀ ਹੋਣਗੀਆਂ ਇਹ। ਉਹ ਬੈਠੀ ਆ, ਉਹ ਭੱਜ ਗਈ, ਉਹ ਫਿਰਦੀਆਂ ਨੇ। ਤੇ ਇਹਨਾਂ ਨੂੰ ਦੁੱਧ ਪਾਉਣੇ ਆ, ਪੰਜਾ ਵੀ ਮਾਰਦੀਆਂ ਨੇ ਕਦੇ ਕਦੇ ਇਹ। ਠੰਡ ਵੀ ਹੈਗੀ ਆ, ਧੁੰਦ ਵੀ ਹੈਗੀ ਆ। ਤੇ ਹੁਣ ਆਪਾਂ ਚੱਲਦੇ ਹਾਂ ਸਵੇਰ ਦੀ ਸੈਰ ਤੇ, ਠੀਕ ਹੈ ਜੀ। ਤੇ ਫਿਰ ਸਾਨੂੰ ਮਿਲਦੇ ਹਾਂ ਆਪਾਂ ਅੱਗੇ। ਨੇਰ ਹੀ ਨੇਰਾ ਪਿਆ, ਇਹ ਵੀ ਕਹੀ ਜਾਂਦਾ ਮੋਬਾਈਲ ਵੀ ਫਲੈਸ਼ ਲਾਓ। ਤੇ ਸਵੇਰੇ ਬਾਣੀ ਚੱਲ ਰਹੀ ਆ ਬਾਬੇ ਦੀ। ਤੇ ਸਾਨੂੰ ਸਰੇਆਮ ਟਾਵਾਂ ਟੱਲਾ ਹੀ ਆ ਬੰਦਾ ਜਿਹੜਾ ਸਵੇਰੇ ਬਾਹਰ ਨਹੀਂ ਨਿਕਲਦਾ।
ਊਚ ਨੀਚ।
ਮੈਂ ਉੱਧਰੋਂ ਰਨਿੰਗ ਕਰਕੇ ਆਇਆ ਸੀ, ਸਾਹ ਸਾਹ ਹੀ ਹੋ ਗਿਆ। ਤੇ ਹੁਣ ਮੈਂ ਖੇਤ ਪਹੁੰਚ ਗਿਆ। ਹਨੇਰਾ ਵੀ ਆਲੇ ਦੁਆਲੇ, ਕਿਤੇ ਊਈਂ ਨਾ ਪਈ ਜਦੋਂ ਉੱਤਰ ਜਾ। ਪੂਰਾ ਤੇਜ਼ ਹੋ ਗਿਆ, ਮੈਨੂੰ ਲੱਗਦਾ ਹੁਣ ਘਰ ਨੂੰ ਜਾਣਾ ਚਾਹੀਦਾ, ਠੰਡ ਵੱਧ ਗਈ, ਹਵਾ ਬਹੁਤ ਤੇਜ਼ ਚੱਲ ਰਹੀ ਹੈ। ਤੇ ਐਕਸਰਸਾਈਜ਼ ਕਰਕੇ ਤਾਂ ਥੋੜ੍ਹੀ ਜਿਹੀ ਗਰਮੀ ਆ ਗਈ, ਟੋਪੀ ਵੀ ਨਹੀਂ ਲਾ ਸਕਦਾ ਨਾ, ਕਿਉਂਕਿ ਬਿਮਾਰ ਹੋ ਸਕਦਾ। ਠੰਡ ਬਹੁਤ ਆ ਹੁਣ, ਹਵਾ ਕਰਕੇ ਠੰਡ ਹੁੰਦੀ ਆ, ਹਵਾ ਚੱਲਦੇ ਵੀ ਪੂਰਾ ਚੱਲ ਰਿਹਾ ਇੱਧਰੋਂ। ਤੇ ਹੁਣ ਬਸ ਮੈਂ ਚੱਲਦਾ ਘਰਾਂ ਨੂੰ ਯਾਰ, ਚਾਹ ਚੂਹ ਪੀਣਾ ਜਾ ਕੇ।
ਠੀਕ ਆ, ਤੇ ਮਿਲਦੇ ਆ ਫਿਰ ਅੱਗੇ ਜੀ, ਅੱਗੇ ਤੋਰਾਂਗੇ ਬਲੌਗ ਨੂੰ। ਦੇਖਦੇ ਹਾਂ ਅੱਜ ਦਾ ਦਿਨ ਕਿਵੇਂ ਲੰਘਦਾ। ਤੇ ਅੱਜ ਤਾਂ ਸਵੇਰੇ ਹੀ ਆ, ਦਿਨ ਦੇਖਦੇ ਹਾਂ ਕਿਸ ਤਰ੍ਹਾਂ ਲੰਘਦਾ ਵਾਹਿਗੁਰੂ ਦੀ ਕਿਰਪਾ ਨਾਲ। ਤੇ ਤੁਸੀਂ ਬਣੇ ਰਹੋ ਮੇਰੇ ਨਾਲ। ਤੇ ਆਪਾਂ ਹੋ ਗਏ ਜੀ ਰੈਡੀ, ਤੇ ਆਪਾਂ ਹੁਣ ਚੱਲਣਾ ਡਾਕਟਰ ਨਾਲ ਉਹ ਜਵਾਰ ਵਾਲੇ। ਉਹ ਅਸਲ 'ਚ ਡਾਕਟਰ ਹੈਗਾ ਜਿਹੜਾ ਵੈਟਰਨਰੀ ਡਾਕਟਰ ਆ ਪਸ਼ੂਆਂ ਦਾ, ਤੇ ਦੋ ਤਿੰਨ ਪਸ਼ੂਆਂ ਨੂੰ ਦੇਖ ਕੇ ਆਉਣਾ ਉੱਥੇ ਕਹਿੰਦਾ। ਤੇ ਨਾਲ ਜਾਣਾ ਆਪਾਂ ਲਹਿਰੇ। ਲਹਿਰੇ ਵੀ ਆਪਾਂ ਨੂੰ ਦੋ ਤਿੰਨ ਕੁ ਕੰਮ ਨੇ। ਇੱਕ ਤਾਂ ਆਪਾਂ ਟੇਲਰ ਤੋਂ ਕੁੜਤਾ ਪਜਾਮਾ ਲੈ ਕੇ ਆਉਣਾ। ਅੱਜ ਪੂਰਾ ਮਹੀਨਾ ਹੋ ਗਿਆ ਟੇਲਰ ਨੂੰ ਕੁੜਤਾ ਪਜਾਮਾ ਦਿੱਤੇ ਨੂੰ, ਤੇ ਅੱਜ ਦੇਖਦੇ ਹਾਂ ਕੀ ਜਵਾਬ ਦਿੰਦਾ, ਕਿਉਂਕਿ ਉਹਨੇ ਮੈਨੂੰ ਕਿਹਾ ਤੀ, ਕਹਿੰਦਾ ਕੱਲ੍ਹ ਨੂੰ ਬਣ ਜੂ। ਕੱਲ੍ਹ ਕੱਲ੍ਹ ਕਰਦੇ ਪੂਰਾ ਇੱਕ ਮਹੀਨਾ ਲੰਘ ਗਿਆ। ਤੇ ਅੱਜ ਨਾਲੇ ਤੁਹਾਨੂੰ ਮਿਲਾਵਾਂਗੇ ਗੁਰਨਾਮ ਟੇਲਰ ਨੂੰ। ਚੱਲਦੇ ਹਾਂ ਜੀ ਫਿਰ ਅੱਜ।
ਠੀਕ ਆ ਫਿਰ।
ਡਾਕਟਰ ਨੂੰ ਡਾਕਟਰ ਦਾ ਕਲਾਇੰਟ ਮਿਲ ਗਿਆ ਸੀ, ਤੇ ਉਹ ਪੁੱਛਦਾ ਸੀ ਵੀ ਕਿੰਨੇ ਰੁਪਈਏ ਰਹਿੰਦੇ ਨੇ ਡਾਕਟਰ?
450।
450 ਰੁਪਈਆ ਕਹਿੰਦਾ ਲੈਣਾ ਭਾਈ ਇਹ ਬੰਦੇ ਤੋਂ। ਤੇ ਅਸੀਂ ਚੱਲ ਰਹੇ ਹਾਂ ਹੁਣ ਜਵਾਰ ਵਾਲੇ ਡਾਕਟਰ ਜੀ।
ਹਾਂ ਹਾਂ।
ਹਾਂ ਜੀ, ਹੁਣ ਅਸੀਂ ਚੱਲ ਰਹੇ ਹਾਂ ਜਵਾਰ ਵਾਲੇ, ਲਹਿਰਾ ਜਵਾਰ ਵਾਲਾ।
ਲੈ ਤੋਂ ਦੁਬਾਰਾ।
ਗਾਹਾਂ ਦੋ ਕਲਾਇੰਟ ਨੇ ਸਾਡੇ, ਬਫੈਲੋਸ ਕਾਓ ਵੀ ਹੋ ਸਕਦੀ ਆ। ਤੇ ਫਿਰ ਉਹਨਾਂ ਨੂੰ ਦੇਖ ਕੇ ਅਸੀਂ ਆਉਣਾ ਲਹਿਰੇ। ਲਹਿਰੇ ਫਿਰ ਅਸੀਂ ਲਾਉਣਾ ਮੱਥਾ ਗੁਰਨਾਮ ਟੇਲਰ ਨਾਲ, ਕਿਉਂਕਿ ਮਹੀਨਾ ਹੋ ਗਿਆ ਉਹਨੂੰ ਕੁੜਤਾ ਪਜਾਮਾ ਫੜਾਏ ਨੂੰ। ਅੱਜ ਦੇਖਦੇ ਹਾਂ ਕੀ ਕਹਿੰਦਾ ਮਾਸਟਰ ਜੀ। ਚਲੋ, ਤੇ ਤੁਸੀਂ ਲੋਕੇਸ਼ਨਾਂ ਦੇਖ ਸਕਦੇ ਹੋ ਜੀ ਆਪਣੀਆਂ, ਕਿੰਨੀਆਂ ਘੈਂਟ ਲੋਕੇਸ਼ਨਾਂ। ਨਹਿਰ ਕਿਨਾਰੇ, ਨਹਿਰ ਕਿਨਾਰੇ ਆ ਗੱਲਾਂ ਕਰੀਏ ਨਹਿਰ ਕਿਨਾਰੇ, ਪਰ ਹੁਣ ਗੱਲਾਂ ਨਹੀਂ ਹੁੰਦੀਆਂ, ਹੁਣ ਤਾਂ ਹੱਥ ਸੁੰਨ ਹੋਏ ਪਏ ਨੇ।
ਬੁਲਬੁਲ ਬੈਠੀ ਨਹਿਰ ਕਿਨਾਰੇ।
ਬੁਲਬੁਲ ਕਿਵੇਂ ਬਹਿ ਜੂਗੀ ਨਹਿਰ ਕਿਨਾਰੇ? ਨਹਿਰ ਕਿਨਾਰੇ ਤਾਂ ਬੰਦਾ ਨਹੀਂ ਬਹਿੰਦਾ ਅੱਜ ਦੇ ਟਾਈਮ 'ਚ। ਹੈਂ, ਬੁਲਬੁਲ ਬੈਠ ਗਈ ਬੁਲਬੁਲ।
ਬੁਲਬੁਲ ਬੈਠੀ ਆ। ਬੁਲਬੁਲ ਨਾਲ ਲੱਗ।
ਨਹੀਂ ਨਹੀਂ, ਭੁਲਾ ਹੋਏ ਜੀ, ਇਹ ਨਹੀਂ ਬੈਠ ਸਕਦੀ ਬੁਲਬੁਲ। ਤੁਸੀਂ ਲੋਕੇਸ਼ਨਾਂ ਦੇਖੋ, ਬਹੁਤ ਸੋਹਣਾ ਇਹ ਕੁਦਰਤੀ ਨਜ਼ਾਰਾ ਨੰਗਲਾ ਜਿਹੜਾ ਇਹ ਨਾ ਵਾਤਾਵਰਨ ਪ੍ਰੇਮੀ ਪਿੰਡ ਆ। ਆਲੇ ਦੁਆਲੇ ਦੇਖੋ, ਰੁੱਖੇ ਰੁੱਖ ਨੇ ਜਮਾਂ
ਤੋੜਦੇ ਦੁੱਖ ਨੇ, ਤੋੜਦੇ ਦੁੱਖ।
ਹੈ, ਜਮਾਂ ਹੱਥ ਸੁੰਨ ਹੁੰਦੇ ਨੇ, ਪਰ ਠੰਡ ਬਹੁਤ ਆ। ਸੁੱਕੀ ਠੰਡ ਕਹਿੰਦੇ ਨੇ ਜਿਹਨੂੰ। ਇਹ ਕਹਿੰਦਾ ਕਿੰਨੀ ਕੁ ਠੰਡ ਆ, ਇਹਦੇ ਬਾਰੇ ਤਾਂ ਹੁਣ ਮਾਲਕ ਦੱਸਣਗੇ ਵੀ ਕਿੰਨੀ ਕੁ ਠੰਡ ਆ। ਸੋ ਠੰਡ ਬਹੁਤ ਆ ਮੇਰੇ ਵੀਰੋ, ਆਪਦਾ ਰਜਾਈਆਂ 'ਚ ਰਹੋ। ਮੈਨੂੰ ਤਾਂ ਸਰਦਾ ਨਹੀਂ, ਮੈਨੂੰ ਤਾਂ ਡਾਕਟਰ ਚੱਕ ਲਿਆਉਂਦਾ ਆਪ। ਹਾਂ, ਮੈਂ ਇਹਨੂੰ ਚੱਕ ਕੇ ਲੈ ਜਾਣਾ, ਮੈਨੂੰ ਚੱਕ ਕੇ ਲੈ ਜਾਂਦਾ, ਬਸ ਐਂ ਚੱਲਦਾ ਸਾਡਾ, ਚੱਕ ਚਕਈਆ ਚੱਲਦਾ ਜੀ।
ਚੱਕ ਚਕਾਈ।
ਤੇ ਬਾਕੀ ਮਿਲਦੇ ਤੁਹਾਨੂੰ ਲਹਿਰੇ ਕਰਕੇ।
ਆ ਵੱਡੇ
ਲਓ ਜੀ, ਅਸੀਂ ਲਹਿਰੇ ਦੀ ਧਰਤੀ ਤੇ ਪਹੁੰਚ ਚੁੱਕੇ ਆ ਮੇਰੇ ਵੀਰੋ। ਸਾਨੂੰ ਮਿਲਿਆ ਸੀ ਪੋਪੀ, ਡਾਕਟਰ ਦਾ ਪੁਰਾਣਾ ਯਾਰ। ਇਹ ਲਹਿਰੇ ਦੀ ਸ਼ਾਨ ਆ ਕਹਿੰਦੇ। ਇਹ ਤਾਂ ਕੁਝ ਵੀ ਸਮਾਉਣਾ ਹੋਵੇ ਤਾਂ ਸਮਾ ਸਕਦੇ ਹੋ ਤੁਸੀਂ, ਕੱਪੜਾ ਲੀੜਾ, ਕੱਪੜਾ ਲੀੜਾ ਓਏ ਹੈ ਡਾਕਟਰ।
ਹੋਰ।
ਆ ਅੰਡਰ ਮੇਰੇ ਜਗ੍ਹਾ ਚ ਗੱਲ ਮਾਰਦਾ।
ਇੱਥੇ ਜ਼ਰੂਰ ਜੱਗਿਆਣ ਵਾਰੀ ਵੀ ਆ। ਹੈਂ, ਬੈਟ ਬੈਟ ਤੇ, ਹਾਂ, ਬੈਟ ਪੈਟ ਵਾਲਿਆਂ ਦੀ ਚੱਲਦੇ ਆ। ਚੱਲ ਓਕੇ ਜੀ, ਮਿਲਦੇ ਤੁਹਾਨੂੰ ਬੈਟ।
ਲਓ ਜੀ, ਇਹ ਆ ਬੈਟ ਐਂਡ ਪੈਟ, ਸਭ ਤੋਂ ਸਸਤੀਆਂ ਦਵਾਈਆਂ ਪਸ਼ੂਆਂ ਦੀਆਂ ਇੱਥੇ ਮਿਲਦੀਆਂ ਨੇ। ਤੇ ਇਹ ਆਪਣਾ ਮਿੱਤਰ ਵੀ ਆ ਤੇ ਡਿਸਕਾਊਂਟ ਵੀ ਵਧੀਆ ਦਿੰਦਾ ਇਹ। ਤੇ ਆਜੋ ਤੁਹਾਨੂੰ ਚੱਲਦੇ ਹਾਂ ਦਿਖਾਉਣੇ। ਅੱਜ ਅਸੀਂ ਵਲੌਗ ਸਟਾਰਟ ਕਰਿਆ।
ਇਹ ਬੈਟ ਪੈਟ ਵਾਲੇ ਨੇ ਭਾਈ ਟਿੰਕੂ ਭਾਜੀ ਕਿੱਧਰ ਗਏ?
ਲੈ ਲੈ।
ਟਿੰਕੂ ਭਾਜੀ ਉਹ ਖੜੇ ਨੇ ਤੇ ਇਹ ਵਧੀਆ ਦਵਾਈਆਂ ਦਿੰਦੇ ਆ ਯਾਰ ਪਸ਼ੂਆਂ ਦੀਆਂ, ਤੇ ਰੇਟ ਵੀ ਜਾਇਜ਼ ਨੇ, ਕੋਈ ਨਜਾਇਜ਼ ਰੇਟ ਨਹੀਂ। ਸੋ ਆਪਣਾ ਇੱਧਰ ਇਹਦੇ ਸਾਹਮਣੇ ਆ, ਬੱਸ ਸਟੈਂਡ ਦੇ ਸਾਹਮਣੇ ਬਿਲਕੁਲ, ਬੈਟ ਐਂਡ ਪੈਟ ਵਾਲੇ।
ਥੋਕ ਦੇ ਰੇਟਾਂ ਤੇ ਮਿਲਦੀਆਂ ਨੇ ਦਵਾਈਆਂ।
ਥੋਕ ਦੇ ਰੇਟਾਂ ਤੇ ਦਵਾਈਆਂ ਮਿਲਦੀਆਂ ਨੇ, ਜੇ ਕਿਸੇ ਨੂੰ ਚਾਹੀਦੀਆਂ ਨੇ ਤਾਂ ਇੱਥੇ ਆ ਸਕਦਾ। ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ ਜੀ। ਆ ਗਏ
ਹੋਰ ਠੀਕ ਹੋ ਜੀ?
ਹਾਂ ਜੀ ਹਾਂ, ਵਾਧੂ ਅੱਜ ਤੁਹਾਡੇ ਕੋਲੇ।
ਚਾਹ ਵਾਧੂ ਜੀ ਵਾਧੂ, ਤਾਂ ਹੀ ਤਾਂ ਦੋ ਬੰਦੇ ਘਟੇ ਨੇ, ਦੋ ਬੰਦੇ ਪੂਰੇ ਕਰਤੇ ਤੁਸੀਂ।
ਅੱਜ ਦੋ ਬੰਦੇ ਨਹੀਂ ਆਏ ਇਹਨਾਂ ਦੇ, ਉਹਨਾਂ ਦੀ ਮੰਡੀ ਦੀ ਚਾਹ ਸਾਨੂੰ ਪਿਆ ਰਹੇ ਨੇ।
ਕਹਿੰਦੇ ਵੀ ਖਰਾਬ ਨਹੀਂ ਕਰਨ ਦੇਣੀ।
ਕਹਿੰਦੇ ਖਰਾਬ ਨਹੀਂ ਕਰਨ ਦੇਣੀ ਟਿੰਕੂ ਭਾਜੀ ਕਹਿੰਦੇ। ਚਲੋ ਕੋਈ ਨਹੀਂ ਜੀ,
ਕਮੀ ਪੂਰੀ ਕਰਨੀ ਆਪਾਂ।
ਤੇ ਨਾਲ
ਤੁਹਾਡਾ ਪਿਆਰਾ ਜ਼ਰੂਰ ਪੀ ਕੇ ਜਾਵਾਂਗੇ ਚਾਹ ਅਸੀਂ ਜੀ।
ਇਹ ਆਪਦਾ ਨਾਲ ਚਾਹ ਵੀ ਪਿਆਉਂਦੇ ਨੇਗੇ।
ਹਾਂ, ਚਾਹ ਵੀ ਪਿਆਉਂਦੇ ਨੇ, ਜੇ ਤੁਸੀਂ ਦੁਕਾਨ ਤੇ ਆਉਂਗੇ ਡਿਸਕਾਊਂਟ ਦੇ ਨਾਲ ਚਾਹ ਵੀ ਮਿਲਦੀ ਹੈ ਸਾਨੂੰ ਉਰੇ ਜੀ।
ਹਾਂ ਜੇ ਹਾਂ।
ਜ਼ਰੂਰ ਵਿਜ਼ਿਟ ਕਰਿਓ।
ਚੁੱਕੇ ਹੁਣ ਜਵਾਰ ਵਾਲੇ ਤੇ ਇਦੂ ਬਾਅਦ ਚ ਡਾਕਟਰ ਨੇ ਆਪਦੇ ਕਲਾਇੰਟ ਦੇਖਣੇ ਨੇ, ਐ ਨਹੀਂ ਪਤਾ ਮੈਨੂੰ ਵੀ ਨਾਲ ਲਾ ਲੇ, ਕਿਉਂਕਿ ਇਹ ਸਾਥ ਭਾਲਦਾ ਹੁੰਦਾ। ਕਈ ਵਾਰ ਮੈਨੂੰ ਇਹ ਕਹਿ ਦਿੰਦਾ ਆਹ ਫੜੀ ਮਾੜਾ ਜਿਹਾ ਇੱਧਰੋਂ, ਮੈਂ ਟੀਕਾ ਲਾ ਦਾਂ। ਦੇਖਦੇ ਹਾਂ ਬਾਕੀ ਕੀ ਬਣਦਾ ਡਾਕਟਰ ਨਾਲ। ਕਿੱਧਰ ਜਾਣਾ? ਅਗਲੇ ਪਿੰਡ ਜਾਣਾ ਜਮਾਰ?
ਹੂੰ ਹੂੰ
ਓਕੇ ਜੀ, ਅਸੀਂ ਜਾਣਾ ਅਗਲੇ ਪਿੰਡ। ਇਹ ਪਹਿਲਾ ਜਮਾਰ ਵਾਲਿਆ, ਇਹਦੇ ਬਾਅਦ ਚ ਦੂਜਾ ਜਮਾਰ ਵਾਲਾ ਫਾਟਕ ਵਾਲਿਆ, ਉਹ ਵੱਡਾ ਜਮਾਰ ਵਾਲਿਆ, ਉਹ ਵੱਡਾ ਜਮਾਰ ਵਾਲਿਆ, ਇਹ ਛੋਟਾ ਜਮਾਰ ਵਾਲਾ ਜੀ।
ਹੂੰ।
ਤੇ ਮਿਲਦੇ ਹਾਂ ਤੁਹਾਨੂੰ ਅਗਲੇ ਕਲਾਇੰਟ ਦੇ ਘਰੀ ਮਿਲਾਂਗੇ ਹੁਣ। ਚੰਗਾ ਜੀ।
ਡਾਕਟਰ ਨੇ ਕਰ ਲਈ ਤਿਆਰੀ ਟੀਕਾ ਭਰਨ ਦੀ। ਚੈੱਕ ਕੀ ਕਰਨੀ ਹੈ ਡਾਕਟਰ ਸਾਹਿਬ, ਟੀਕਾ ਭਰੋ ਤੁਸੀਂ। ਡਾਕਟਰ ਰੈਡੀ ਆ ਕੰਮ। ਕਿਹੜਾ ਟੀਕਾ ਭਰੋਗੇ ਡਾਕਟਰ ਸਾਹਿਬ? ਬਤਾਬ ਦਾ। ਕਿੰਨੇ ਲੀਟਰ ਦੁੱਧ ਹੈਗਾ? 27 ਲੀਟਰ। ਬਤਾਬ ਦਾ ਵੀ 27 ਲੀਟਰ ਦੁੱਧ।
ਫਿਰ ਕੱਲੇ ਪਤਾ ਲੱਗਿਆ ਮੇਰੇ ਤੋਂ।
ਲਓ ਵੀ ਡਾਕਟਰ ਨੇ ਕਰ ਲਈ ਗੱਲ ਤਿਆਰ ਤੇ ਹੁਣ ਚੱਲਿਆ ਕਹਿੰਦਾ ਮਿਸ਼ਨ ਤੇ। ਟੀਕਾ ਭਰ ਕੇ ਦੇਖਦੇ ਇਹਦੇ ਨਾਲ ਕੀ ਬਣਦਾ ਹੁਣ। ਡਾਕਟਰ ਨੇ ਟੀਕਾ ਭਰਤਾ ਬਤਾਬ ਦਾ, 27 ਲੀਟਰ ਦੁੱਧ ਆ ਕਹਿੰਦਾ ਇਹਦਾ। ਚੱਲੀਏ ਡਾਕਟਰ ਸਾਹਿਬ? ਚਲੋ ਜੀ, ਇੱਥੇ ਸਾਡਾ ਕੰਮ ਹੋ ਗਿਆ ਪੂਰਾ ਤੇ ਅਸੀਂ ਅੱਗੇ ਚੱਲਦੇ। ਠੀਕ ਹੈ ਜੀ।
ਹੁਣ ਚੱਲਦੇ ਹਾਂ ਅਗਲੇ ਕਲਾਇੰਟ ਦੇ। ਲਓ ਜੀ, ਕਹਿੰਦੇ ਖੱਬੀ ਕੰਨੀ ਤੇ ਡਾਕਟਰ ਆ, ਸੱਜੀ ਕੰਨੀ ਤੇ ਕਹਿੰਦੇ ਬਈ ਮਾਲਕ ਆ, ਤੇ ਪਰਯੋਰ ਮੰਗ ਤੇ ਤੇਰੇ ਸਦਕੇ ਚੱਲ ਆ ਤੇਰੇ। ਕਹਿੰਦੇ ਢਾਹ ਲਿਆ ਡਾਕਟਰ ਨੇ ਬੱਕਰੇ ਵਾਂਗੂ।
ਫਲਦਾ ਨਹੀਂ ਇੱਥਾਂ।
ਨਜਿੱਠਾਂਗੇ ਹਜੇ, ਕਹਿੰਦਾ ਲੱਗੀ ਨਹੀਂ ਸੂਈ ਇਹ ਆ ਤੇਰੇ ਸਦਕੇ।
ਉਹ ਖੜ ਜਾ ਭੈਣ ਚੋ।
ਆਹਾ ਹਾ ਹਾ,
ਤੋ ਠੰਡਾ ਜੇ ਲੱਤ ਮਾਰੀ ਡਾਕਟਰ ਇਕੱਠਾ ਕਰ ਦੂ। ਹਾਂ ਤੇਰੇ ਸਾਥ ਕੇ ਤੇਰੀ ਭੈਣ ਰੱਖ। ਬੱਲੇ ਬੱਲੇ ਬੱਲੇ।
ਤੇਰੇ ਇਹ ਭੈੜਾ ਯਾਰ ਹਨਾ। ਅੱਛਾ, ਫੀਮੇਲ ਰਹੇ। ਓ ਮਾਈ ਗੋਡ, ਟਰੂ ਲਵ ਹੋ ਗਿਆ ਤੀ ਫੀਮੇਲ। ਆ ਲੈ, ਆ ਲੈ, ਆ ਲੈ, ਕਿੱਧਰ ਡੰਡਾ ਦੱਸ। ਲੈ ਬਲੌਗ ਵਾਲਾ ਐਂ ਕਹਿੰਦਾ ਸੀ ਮੈਂ ਤੁਹਾਨੂੰ ਡਾਕਟਰ ਹੈਗਾ ਇਹ, ਮੈਨੂੰ ਨਾਲ ਲਾ ਲਾ। ਸੂਈ ਤੋੜਤੀ, ਸੂਈ ਤੋੜਤੀ, ਐ ਨੀ ਸੂਈ ਤੋੜਤੀ, ਸੂਈ ਤੋੜਤੀ ਨੇ ਨਾ, ਸੂਈ ਤੋੜਤੀ।
ਹੁਣ ਇਹਦੇ ਤੇ ਚਾਰ ਪਾਉਣਾ ਓਏ ਓਏ, ਕੀ ਕਰੀਏ?
ਹੈ।
ਖੜਦੀ ਹੈ ਭੈਣ ਚੋ।
ਖਰਚਾ ਕਰ ਤੂੰ ਬਹੁਤ ਪੰਗੇ ਕਰਦੀ ਹੈ।
ਮਿਲਦੇ ਆ ਲਗਾਤਾਰ 3 ਦਿਨ ਲੱਗਣਗੇ ਤੇ। ਇਸ ਤੋਂ ਬਾਅਦ ਗਏ ਅਸੀਂ ਸਿੱਧਾ 99 ਵਾਲੀ ਮਾਰਕੀਟ ਚ ਲਹਿਰੇ। ਆ ਗਏ ਜੀ ਅਸੀਂ 99 ਵਾਲੀ ਮਾਰਕੀਟ। ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਉਹ, ਜਿਵੇਂ ਨੈਚੁਰਲ ਜਿਹੀਆਂ ਲੱਗਦੀਆਂ ਨੇ ਨਾ, ਪਰ ਹੈ ਤਾਂ ਪਲਾਸਟਿਕ ਆ, ਪਰ ਚੀਜ਼ਾਂ ਸੋਹਣੀਆਂ ਨੇ। ਪੱਤੇ ਜਿਹੇ ਕਿੰਨੇ ਘੈਂਟ ਨੇ ਯਾਰ ਇਹਦੇ, ਬੜਾ ਸੋਹਣਾ ਸਮਾਨ ਆ ਬਈ। 99 ਵਾਲੀ ਸੇਲ ਹੈ ਇਹ ਆਪਣੇ ਲਹਿਰੇ ਜਾ ਕੇ। ਬੜਾ ਸੋਹਣਾ ਸਮਾਨ ਆ ਇਹਦੇ ਚ। ਕੀ ਲੈ ਜਾਣਾ ਡਾਕਟਰ ਸਾਹਿਬ ਤੁਸੀਂ
ਕੁਛ ਨਹੀਂ ਲਿਆਂਦਾ, ਕੁਛ ਨਹੀਂ ਲਿਆਂਦਾ
ਦੱਸੋ? ਬੱਠਲ ਲੈ ਕੇ ਜਾਣਾ?
ਨਾ।
ਪੁੱਛ ਰਹੇ ਨੇ ਡਾਕਟਰ ਸਾਹਿਬ ਘਰੇ ਵੀ ਬੱਠਲ ਲੈ ਕੇ ਜਾਣਾ। ਕੋਈ ਨਹੀਂ, ਬੱਠਲ ਜਿੱਡਾ ਦਿਲ ਚਾਹੇ।
ਆ ਭੇਜੀ ਛੋਟਾ ਜੀ ਛੋਟਾ ਜਿਹਾ।
ਉਹ ਜੀ ਡਾਕਟਰ ਸਾਹਿਬ ਨੇ ਬੱਠਲ ਖਰੀਦ ਲਿਆ, ਮੂੰਹ ਲੁਕਾਉਂਦਾ ਜਾਂਦਾ ਘਰੇ ਬੱਠਲ ਮੰਗਾਇਆ ਤੂੰ। ਡਾਕਟਰ ਇੱਧਰ ਮੂੰਹ ਤਾਂ ਦਿਖਾ ਦੇ ਯਾਰ, ਫਿਰ ਕਿਉਂ ਬੱਠਲ ਹੀ ਖਰੀਦਿਆ, ਕਤਲ ਤਾਂ ਨਹੀਂ ਕਰਿਆ ਆਪਾਂ ਨੇ। ਮੁਬਾਰਕਾਂ ਡਾਕਟਰ ਸਾਹਿਬ, ਤੁਸੀਂ ਬੱਠਲ ਖਰੀਦ ਲਿਆ।
ਹੁਣ ਫਸ ਗਿਆ, ਕਹਿੰਦੇ ਆਪ ਜਨਾਨੀਆਂ ਵਾਲਾ ਸਮਾਨ ਲੈਂਦਾ ਫਸ ਗਿਆ ਵਿਚਾਰਾ, ਕਰੀਮਾਂ ਲੈ ਕੇ ਜਾਂਦਾ ਪਿਆ।
ਕਰੀਮਾਂ ਗਰੂਮਾਂ ਇਹ ਤਾਂ ਭਾਬੀ ਨੇ ਸਮਾਨ ਮੰਗਾਇਆ।
ਲੋ ਹਾਂ ਦੇਖੋ ਮੇਰੇ ਵੀਰੋ, ਕਹਿੰਦੇ ਬਸੰਤੀ ਵਾਲੇ ਦੇ ਆ ਗਿਆ ਸਮਾਨ ਲੈਣ ਵਾਸਤੇ, ਕਹਿੰਦੇ ਪਕੜਿਆ ਗਿਆ।
ਕਿੰਨੇ ਰੁਪਏ ਜੀ? ਹੈ ਜੀ? ਹਾਂਜੀ, ਓਕੇ।
ਲੈ ਮੇਰੇ ਵੀਰੋ, ਅੱਗੇ 20 ਕੁ ਰੁਪਏ ਦਾ ਆਉਂਦਾ ਹੁੰਦੀ ਇਹ ਰੁਮਾਲ, ਰੁਮਾਲ ਮੰਗਾਇਆ ਵਿਚਾਰੇ ਤੋਂ, ਤੇ ਇੱਕ ਦੋ ਕਰੀਮਾਂ ਵੀ ਮੰਗਾਏ ਨੇ, ਇੱਕ ਦੋ ਕਰੀਮਾਂ ਵੀ ਮੰਗਾਏ ਨੇ ਹੈਗੀਆਂ।
ਉਹ ਮੇਰਾ ਨਹੀਂ ਹੈਗਾ ਇਹ। ਨਹੀਂ ਨਹੀਂ, ਕੁਛ ਨਹੀਂ ਮੰਗਾਇਆ ਮੈਂ।
ਵਿਚਾਰਾ ਹੁਣ ਇਹ ਵਿਆਹੇ ਵਰਿਆਂ ਦੇ ਹਾਲਾਤ ਨੇ।
ਲਓ ਜੀ, ਲਲਾਰੀ ਆਇਆ ਨਹੀਂ, ਨਹੀਂ ਉਹਨੂੰ ਕਹਿੰਦਾ ਨਹੀਂ ਚੁੰਨੀ ਮੇਰੀ ਰੰਗ ਦੀ ਲਲਾਰੀ ਆ ਭਗਵੰਤ ਮਾਨ ਦੀ ਪੱਗ ਨਾਲ ਦੀ, ਕਿਉਂਕਿ ਕੁੜੀ ਭਗਵੰਤ ਮਾਨ ਦੀ ਫੈਨ ਸੀ। ਸੋ ਲਲਾਰੀ ਨਹੀਂ ਆਇਆ, ਹੁਣ ਚੁੰਨੀ ਰੰਗਾਉਣ ਦਾ ਕੋਈ ਫਾਇਦਾ ਨਹੀਂ। ਤੇ ਹੁਣ ਆਪਾਂ ਚੱਲੇ ਹਾਂ ਗੁਰਨਾਮ ਮਾਸਟਰ ਜੀ ਕੋਲ। ਗੁਰਨਾਮ ਮਾਸਟਰ ਜੀ, ਟੇਲਰ ਸਾਹਿਬ ਮੈਨੂੰ ਲੱਗਦਾ ਚਮਕੇ ਨਹੀਂ ਰਹੇ ਇੱਥੇ ਤਾਂ ਅੱਜ। ਮਾਸਟਰ ਜੀ ਨੇ ਅੱਜ ਫੇਰ ਨਹੀਂ ਕੱਪੜੇ ਦਿੱਤੇ, ਕਹਿੰਦੇ ਕੱਲ੍ਹ ਨੂੰ ਦੇਵਾਂਗੇ ਕੱਪੜੇ, ਤੁਸੀਂ ਆਇਓ। ਕਹਿੰਦੇ ਬੈਂਡ ਬਾਜੇ ਨਾਲ ਤੁਹਾਨੂੰ ਕੱਪੜੇ ਦੇ ਕੇ ਤੋਰਾਂਗੇ, ਕਿਉਂਕਿ ਕੱਲ੍ਹ ਨੂੰ ਮਹੀਨੇ ਦੇ ਇੱਕ ਦਿਨ ਟੱਪ ਜੂਗਾ, ਕਹਿੰਦੇ ਇਸ ਕਰਕੇ। ਸੋ ਬਸ ਹੁਣ ਐਂ ਮੁੜ ਆਏ ਅਸੀਂ, ਤੇ ਹੁਣ ਅਸੀਂ ਦੇਖਦੇ ਹਾਂ।
31 ਦਾ ਸ਼ਗਨ ਪਊ, 31 ਦਿਨਾਂ ਦਾ ਸ਼ਗਨ ਪਊਗਾ, 31 ਦਿਨਾਂ ਦਾ ਸ਼ਗਨ ਪਊ।
ਹੈਂ ਹਾਂ, 31 ਦਿਨਾਂ ਬਾਅਦ ਦੇਵਾਂਗੇ ਕਹਿੰਦਾ ਤੁਹਾਨੂੰ, 30 ਦਿਨ ਤਾਂ ਪੂਰੇ ਹੋ ਗਏ। ਤੇ ਹੁਣ ਅਸੀਂ ਆ ਗਏ ਹਾਂ ਬਾਜ਼ਾਰ 'ਚ। ਖਾਣਾ ਪੀਣਾ ਕੁਛ ਹੈਗਾ ਜ਼ਿੰਦਗੀ 'ਚ? ਹੈਂ, ਚੱਲ ਦੇਖਦੇ ਹਾਂ ਖਾਣ ਪੀਣ ਦਾ ਕੀ ਸਲਾਹ। ਤੂੰ ਹੀ ਲੱਗ ਰਹੀ ਆ ਇੱਥੇ।
ਚੱਲ ਦੇਖਦੇ ਹਾਂ ਅੱਗੇ ਕੋਈ ਬਣੀ ਜ਼ਿੰਦਗੀ 'ਚ ਕੋਈ ਰਹਿ। ਆਏ ਨਾ ਤੜਕੀ ਤੜਕੀ ਗੋਲ ਗੱਪੇ, ਓਹੋ। ਚਲੋ ਫਿਰ ਅਸੀਂ ਦੋਵੇਂ ਲਾਟਰੀ ਪਾਉਣ ਗਏ, ਪਰ ਰਾਇ ਨਹੀਂ ਬਣੀ। State dear Diwali bumper. ਕਿਉਂ ਡਾਕਟਰ, ਕੀ ਸਲਾਹ ਲਾਟਰੀ ਪਾਉਣ ਦੀ?
ਪਾ ਦਿੰਦੇ ਆ, ਖਾਸੇ ਕਰੋੜ ਵਾਲੀ ਪਾਵਾਂਗੇ ਜਿਹੜੀ ਜੀ ਖਾਸਾ ਕਰੋੜ ਨਿਕਲੇ।
ਭੈਣ ਦੀ ਲਹਿਰੇ 'ਚ ਰੋਡ ਨਹੀਂ ਬਣਿਆ, ਕਰੋੜ ਕਿੱਥੋਂ ਬਣੂਗਾ ਰੇ?
ਹਾਂ, ਕਰੋੜ ਦਾ ਨਿਕਲੂ ਇੱਕ ਤਾਂ ਕੱਢਾਂਗੇ।
ਦੇਖ ਲੈ ਜੇ ਹੈਗੀ ਆ ਸਲਾਹ, ਕਿਹੜੀ ਪਾਉਣੀ ਆ ਇਹ 'ਚ।
ਇਹਦਾ ਵੀਡੀਓ ਬਣਾਉ
ਬਹੁਤ ਪੁਰਾਣੀ ਦੁਕਾਨ ਆ ਹਨਾ ਇਹ। 10 ਕਰੋੜ ਹੈ ਜੀ,
5-5 ਕਰੋੜ ਆ ਜੀ ਦੋਨਾਂ ਨੂੰ।
1.5 ਕਰੋੜ ਨਿਕਲਿਆ ਜੀ। ਕਿੱਥੋਂ ਦਾ ਦੀ ਬੰਦਾ? ਕਮਾਲ ਦੀ ਗੱਲ ਆ ਜੀ, ਇਸ ਤੱਕ ਕਰੋੜ ਦੀ ਗੱਲ ਕਰਦੇ ਸੀ, ਉਹ ਰੋਡ ਵੀ ਬਣੂ, ਹੁਣ ਤਾਂ ਕਰੋੜ ਨਿਕਲਿਆ ਆ, ਲਹਿਰੇ 'ਚ ਰੋਡ ਵੀ ਬਣੂ। ਇਹ ਕਦੋਂ ਨਿਕਲਿਆ ਜੀ? 2 ਮਹੀਨੇ। ਓਕੇ, 2 ਮਹੀਨੇ ਪਹਿਲਾਂ ਨਿਕਲਿਆ। ਲਓ ਬਈ, 1.5 ਕਰੋੜ ਨਿਕਲਿਆ। ਮੈਂ ਹਣਾ ਭਰਦੇ ਜੇ ਭਰਨੀ ਆ ਓਏ।
ਤੁਸੀਂ ਕਿ ਚੈੱਕ ਵੀ ਕਰਾ ਕੇ ਆਉਂਦੀ ਹੁੰਦੀ ਇਹ ਵੀ ਨਿਕਲੀ ਕਿ ਨਾ। ਅਸੀਂ ਤਾਂ ਫਿਰ ਅਸੀਂ ਦੇਖਦੀ ਹਾਂ, ਕਈ ਵਾਰੀ ਲੈ ਕੇ ਗਏ ਆਂਗੇ।
ਆਪਾਂ ਤਾਂ ਹਾਂ ਹਨਾ ਲੈ ਕੇ ਗਏ ਦੀ ਕਰਾਂ ਗੱਥੀ ਜੀ ਓਏ। ਚੈੱਕ ਕਰਾਉਣੀ ਤੇ ਡਾਕਟਰ ਘਾਟਾ ਪਵਾਤਾ ਤੈਂ।
5 ਲੱਖ ਦਾ ਘਾਟਾ ਪੈ ਗਿਆ।
ਚਲੋ ਕੋਈ ਗੱਲ ਨਹੀਂ, ਘਾਟੇ ਨਾਲ ਹੀ ਜ਼ਿੰਦਗੀ ਬਣਦੀ ਆ। ਹੁਣ 1.5 ਕਰੋੜ ਵਾਲੀ ਭਰੀਏ ਆਪਾਂ ਤੇ 5 ਕਰੋੜ ਵਾਲੀ ਭਰੀਏ? ਚੱਲ ਦੇਖਦੇ ਆ, 5 ਕਰੋੜ ਵਾਲੀ ਲਾਟਰੀ ਭਰਦੇ ਆ, ਇਹ ਤੋਂ ਬਾਅਦ ਚ ਤੁਹਾਨੂੰ ਦੱਸਾਂਗੇ ਨਿਕਲਿਆ ਕਿ ਨਾ।
5 ਕਰੋੜ ਵਾਲੀ ਭਰਦੇ ਆਪਾਂ, ਦੋਨੇ ਜਣੇ ਸਾਂਝੀ ਭਰ ਦਿਆਂਗੇ।
ਠੀਕ ਆ।
ਤਾਂ
ਲਓ ਜੀ, ਹੁਣ ਹੋ ਗਿਆ ਸੀ ਪਿੰਡ ਨੂੰ ਰਵਾਨਾ। ਤੇ ਕਿਉਂ ਡਾਕਟਰ, ਕੀ ਕਹਿਣਾ ਚਾਹੋਗੇ ਅੱਜ?
ਬਸ। ਹੈਲੋ, ਕੈਸੇ ਹੋ?
ਲਓ ਜੀ, ਸੱਜਣ ਮਿੱਤਰ ਮਿਲ ਚੁੱਕੇ ਨੇ ਡਾਕਟਰ ਦੇ। ਆ ਜਾ ਬਈ ਸੋਹਣਿਆ,
ਹਾਥੀ ਵਾਲੇ ਬਾਬੇ ਆਏ ਹੋਏ ਨੇ।
ਹਾਥੀ ਵਾਲੇ ਬਾਬੇ ਪਹੁੰਚੇ ਹੋਏ ਨੇ।
ਸੋਹਣੇ ਬਾਬੇ ਖੜੇ ਹੋਏ।
ਦੱਸ
ਕਿਵੇਂ?
ਪਿੰਡ ਨੂੰ ਜਾ ਰਹੇ ਤੀ, ਦੇਖ ਤੂੰ ਮਿਲ ਗਿਆ ਰਾਹ 'ਚ, ਤੇਰੇ ਮੁਹੱਬਤ ਖਿੱਚ ਲਿਆਈ ਇੱਧਰ ਨੂੰ।
ਕਿੱਧਰ ਹੁਣ ਮਾਰਿਆ ਜੀ? ਕਿੱਧਰ ਹੁਣ ਮਾਰਿਆ ਜੀ?
ਬਸ ਕੰਮ ਕਰਕੇ ਆ ਬੱਠਲ ਲੈ ਕੇ ਆਇਆ। ਕਬੀਲਦਾਰੀ ਇਹ ਹੁੰਦੀ ਨੇ, ਕਬੀਲਦਾਰੀ ਮੇਰੇ ਵੀਰੋ।
ਇਹ ਹੁੰਦੀ ਆ ਕਬੀਲਦਾਰੀ। ਦੇਖੋ ਮੇਰੇ ਵੀਰੋ, ਡਾਕਟਰ ਨੂੰ ਦਵਾਇਆ ਸੀ ਬੱਠਲ।
ਜੇ ਉਹਨੂੰ ਲੈ ਆਉਂਦਾ ਮੈਂ, ਉਹ 2-3 ਹਜ਼ਾਰ ਲਵਾ ਕੇ ਆਂਦੀ। ਇਹ ਤਾਂ ਹੀ ਮੈਂ ਆਪੇ ਲੈ ਗਿਆ।
ਹਾਂ, ਕਿਉਂਕਿ
ਉਹ ਤਾਂ ਇੱਕ ਅੱਧੀ ਚੀਜ਼ ਹੋਰ ਲੈਂਦੀ ਫਿਰ ਨਾਲ।
ਇਹ ਵਿਆਹ ਤੋਂ ਬਾਅਦ ਸਿਆਣਪ ਆ ਗਈ।
ਉਹ ਇੱਕ ਅੱਧੀ।
ਵਿਆਹ ਤੋਂ ਬਾਅਦ ਬੱਠਲ ਖਰੀਦਣ ਵਾਸਤੇ ਬੱਠਲ ਚੱਡਾ ਦਿਲ ਚਾਹੀਦਾ ਮੇਰੇ ਵੀਰੋ। ਬਿਲਕੁਲ ਬਿਲਕੁਲ। ਚਲੋ ਡਾਕਟਰ ਸਾਹਿਬ, ਹੁਣ ਚੱਲੀਏ
ਸਹੀ ਗੱਲ ਹੈ।
ਚੱਲ ਠੀਕ ਆ, ਮਿਲਦਾ ਫਿਰ ਕਦੇ।
ਆਪਾਂ, ਲੇਟ ਹੋ ਰਹੇ ਹਾਂ।
ਠੀਕ ਹੈ, ਚੱਲ ਆਜ ਮਾਰ ਲਈ ਗੇੜਾ ਕਦੇ, ਆ ਜਿਓ।
ਓਕੇ।
ਓਕੇ ਸਰ, ਬਈ ਮਿਲਦੇ ਆ ਜੀ।
ਬਸ ਦਾਰੂ ਦੂਰੂ ਛੱਡ ਲੱਗੀ ਰੁਕੇ, ਤਾਂ ਕਰਕੇ ਆਉਂਦਾ।
ਠੀਕ ਹੈ, ਓਕੇ, ਠੀਕ ਹੈ।
ਠੀਕ ਆ, ਬਾਏ ਬਾਏ। ਸਹੀ ਗੱਲ ਆ, ਹੁਣ ਬੁੜੀਆਂ ਦਾ ਪੈਸੇ ਬਹੁਤ ਲਵਾ ਲੈਂਦੀਆਂ ਨੇ ਯਾਰ।
ਉੱਥੇ ਜਾ ਕੇ ਤਾਂ ਮੁੱਲ ਮੁੱਲੀ ਲਵਾ ਰਹੇ, ਤੇਰਾ ਜੀ ਕਰਨ ਲੱਗੇ ਤੇ ਬੁੜੀਆਂ ਵਾਂਗੂ ਹੈ।
ਹੋਰ ਮੇਰਾ ਤਾਂ ਆਪ ਉਹ ਜੀ ਕਰਦਾ, ਜਿਹੜੇ ਗਾਵਲੇ ਨੀ ਰੱਖੇ ਹੋਏ ਤੇ 99 ਚ ਬੜੇ ਘੈਂਟ ਸੀ ਯਾਰ, ਮੈਨੂੰ ਐਂ ਦੀ ਖਰੀਦ ਲਈਏ ਉਹ।
ਹੋਰ
ਮੈਂ ਹੈ ਚੀਜ਼ ਵਧੀਆ ਯਾਰ, ਦੇਖਾਂਗੇ ਇੱਕ ਦਿਨ ਮਾਰਾਂਗੇ ਗੇੜਾ ਕਦੇ ਉੱਥੇ ਵੀ।
ਹਾਂ, ਮੈਂ ਤੇ
ਚਲੋ ਹੁਣ ਚੱਲੀਏ ਪਿੰਡ ਨੂੰ, ਪਾ ਤੇ ਚੱਲ। Okay bye.
ਹਾਲੇ ਦਾਦੇ ਹਾਲੇ
ਡਾਕਟਰ ਚੁੰਨੀ ਤੇਰੀ
ਚੁੰਨੀ ਤੀਨੀ ਦੀ ਰੰਗ ਦੇ।
ਜਿਹੜੇ ਹਿਸਾਬ ਨਾਲ ਤਾਂ ਸੁਰ ਲਾਏ ਦੀ ਨਾ, ਤੈਨੂੰ ਸਨਮਾਨਿਤ ਕਰਨਗੇ ਪਦਮ ਭੂਸ਼ਣ ਨਾਲ। ਨਾ ਜਮੀ ਰਾਂਦ ਕੱਟਦੀ ਗੀਤ ਦੀ, ਕਰਨ ਔਜਲਾ ਵੀ ਗਾਲਾਂ ਦੇਊ ਤੈਨੂੰ। ਲਓ ਜੀ, ਅਸੀਂ ਪਹੁੰਚ ਗਏ ਹਾਂ ਪਿੰਡ।
ਠੰਡ ਬਹੁਤ ਸੀਗੀ, ਨਾਸਾਂ 'ਚੋਂ ਪਾਣੀ ਆਉਣ ਲਾਤਾ। ਤੇ ਬਸ ਹੁਣ ਪਿੰਡ ਪਹੁੰਚ ਗਏ ਹਾਂ। ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਅੱਜ ਦਾ। ਕੱਲ੍ਹ ਨੂੰ ਨਵੇਂ ਬਲੌਗ ਨਾਲ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ, ਓਕੇ ਐਂਡ ਬਾਏ, ਟਾਟਾ।